ਕਿਸਾਨ ਅੰਦੋਲਨ ਦੇ ਦੌਰਾਨ ਇੱਕ ਕਿਸਾਨ ਆਗੂ ਦੇ ਵੱਲੋਂ ਬੋਲੀਆਂ ਗਈਆਂ ਇਹ ਲਾਈਨਾਂ, ਇਹ ਪੰਜਾਬ ਹੈ ਪੰਜਾਬ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਇਹ ਲਾਈਨਾਂ ਅਮਰ ਹੋ ਗਈਆਂ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਜਿੱਥੇ ਵੱਡੇ ਪੱਧਰ ਤੋਂ ਸੰਘਰਸ਼ ਵਿੱਢਿਆ ਹੋਇਆ, ਉੱਥੇ ਹੀ ਬੋਰਡ ਵੀ ਆਪਣੇ ਪਿੰਡਾਂ ਦੇ ਵਿੱਚ ਲਾ ਦਿੱਤੇ ਆ ਕਿ Aam Aadmi Party ਦੇ ਜਿਹੜੇ ਲੀਡਰ ਨੇ ਉਹਨਾਂ ਦਾ ਆਉਣਾ ਪਿੰਡ ਦੇ ਵਿੱਚ ਬੰਦ ਹੈ।
ਜੇ ਕੋਈ ਸਾਡੀ ਪੈਲੀ 'ਚ ਪੈਰ ਧਰਨ ਦੀ ਕੋਸ਼ਿਸ਼ ਕਰੂ, ਅਸੀਂ ਉੱਥੇ ਉਹਦੇ ਗਿੱਟੇ ਵੱਢ ਦਿਆਂਗੇ। ਨਹੀਂ ਦਾਅਵੇ ਨਾਲ ਕਹਿੰਦਾ, ਸਾਨੂੰ ਸਰਕਾਰ ਦਾ ਕੋਈ ਡਰ ਨਹੀਂ, ਅਸੀਂ ਗੋਡੀਆਂ ਲਵਾ ਦਿਆਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਚੰਗੀ ਹੈ ਤਾਂ ਬਾਜ ਆ, ਜੇ ਆਪਦੀ ਪਾਲਿਸੀ ਵਾਪਸ ਲੈ ਲੇ।
ਅਬਦਾਲੀ ਚੜ੍ਹ ਕੇ ਆਇਆ, ਫਿਰੰਗੀ ਚੜ੍ਹ ਕੇ ਆਏ, ਸਭ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਇੱਥੇ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਸਰਕਾਰ ਦਾ ਜਿੰਨਾ ਜ਼ੋਰ ਆ ਲਾ ਲਵੇ।
ਹੁਣ ਤਾਂ ਅਸੀਂ ਉਹਨਾਂ ਨੂੰ ਮੁਰਦਾਬਾਦ ਕਹਿ ਕੇ ਮੋੜਿਆ, ਪਹਿਲਾਂ ਰੋੜੇ ਵੱਟੇ ਮਾਰ ਕੇ ਮੋੜਾਂਗੇ ਤੇ ਜੇ ਕੋਈ ਜ਼ਮੀਨਾਂ 'ਚ ਮੁੜ ਤਾਂ ਗਿੱਟੇ ਵੱਢ ਦਿਆਂਗੇ, ਇਸ ਦਾਅਵੇ ਨਾਲ ਕਹਿੰਦਾ। ਇਹ ਤਾਂ ਜ਼ਮੀਨਾਂ ਬਣਾਉਣ ਤੇ ਹੋਏ ਆ, ਸਾਡੀਆਂ ਜ਼ਮੀਨਾਂ ਖੋਹਣ ਤੇ ਹੋਏ ਆ। ਕੋਈ ਆੜਤ ਪਾਈ ਜਾਂਦਾ, ਕੋਈ ਕੋਠੀ ਪਾਈ ਜਾਂਦਾ, ਕੋਈ ਜ਼ਮੀਨ ਲਈ ਜਾਂਦਾ।
ਉਹਨਾਂ ਨੇ ਕੋਈ ਕੰਨ ਤੇ ਜੂੰ ਨਹੀਂ ਸਰਕ ਲਈ, ਇਸ ਕਰਕੇ ਅਸੀਂ ਪੋਸਟਰ ਲਾਏ ਸੀ। ਜਿਹੜੇ ਸਰਕਾਰੀ ਅਨਸਰਾਂ ਨੇ ਜਾਂ ਸਰਕਾਰ ਦੇ ਬੰਦਿਆਂ ਨੇ ਜਾਂ ਸਪੋਰਟਰਾਂ ਨੇ ਇਹ ਪਾੜੇ ਆ, ਉਹਨਾਂ ਨੂੰ ਅਸੀਂ ਬੜੇ ਸਖਤ ਸ਼ਬਦਾਂ ਤਾੜਨਾ ਕਰਦੇ ਹਾਂ ਵੀ ਜੇ ਤੁਸੀਂ ਪਾੜਨੇ ਆ ਨਾ, ਸਾਡੇ ਸਾਹਮਣੇ ਪਾੜੋ, ਫਿਰ ਅਸੀਂ ਦੱਸਾਂਗੇ ਕਿਹੜੇ ਭਾਅ ਵਿਕਦੀ ਆ ਨਾ।
ਹੁਣ ਕਾਂਗਿਆਰੀਆਂ ਮੈਂ ਤਾਂ ਉਹਨਾਂ ਨੂੰ ਕਹੂੰਗਾ ਜਿਹੜੇ ਪਾੜਦੇ ਆ, ਮਰਦ ਉਹਨੂੰ ਕਿਹਾ ਜਾਂਦਾ ਪੋਸਟਰ ਲਾਉਂਦਿਆਂ ਦੇ ਕੋਲੇ ਆ ਕੇ ਕਹੇ ਵੀ ਇਹ ਪੋਸਟਰ ਲਾਓ ਨਾ। ਮਰਦਾਂ ਵਾਲੀ ਤਾਂ ਇਹਨਾਂ 'ਚ ਪਹਿਲਾਂ ਤਾਂ ਸਾਰੇ ਐਮਐਲਏ 'ਚ ਮਰਦਾਂ ਵਾਲੀ ਗੱਲ ਨਹੀਂ। ਜੋ ਕਹੀ ਜਾਂਦੀ ਚਿੱਟੇ ਦਾ ਕੰਮ ਬੰਦ ਕਰ ਦੇਣਾ, ਚਿੱਟਾ ਉਹ ਤੋਂ ਦੁੱਗਣਾ ਵਿਕ ਰਿਹਾ। ਇਹ ਕਹਿੰਦੇ ਇਤਰਾਜ਼ ਦੋ, ਲੋਕਤੰਤਰ ਆ। ਭਗਤ ਸਿੰਘ ਕੋਲੇ ਸਹੁੰ ਖਾਧੀ, ਸਹੁੰ ਖਾਣ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ। ਭਗਤ ਸਿੰਘ ਨੇ ਤਾਂ ਆਪਦੀ ਜਵਾਨੀ ਕੁਰਬਾਨ ਕਰਤੀ ਸੀ ਦੇਸ਼ ਦੀ ਖਾਤਰ।
ਸਰਕਾਰ ਵਾਰ-ਵਾਰ ਇਹ ਗੱਲ ਕਹਿ ਰਹੀ ਹੈ ਕਿ ਇਹਦੇ 'ਚ ਧੱਕਾ ਕੋਈ ਹੈ ਹੀ ਨਹੀਂ, ਅਸੀਂ ਤਾਂ ਕਹਿੰਦੇ ਹੀ ਨਹੀਂ, ਕਹਿੰਦੇ ਧੱਕੇ ਦੇ ਨਾਲ ਜ਼ਮੀਨ ਲੈਣੀ ਹੈ, ਕਹਿੰਦੇ ਜਿਹਦੀ ਮਰਜ਼ੀ ਆ ਦਿਓ, ਜਿਹਦੀ ਨਹੀਂ ਮਰਜ਼ੀ ਨਾ ਦਿਓ।
ਅਸੀਂ ਚਾਰੇ ਪਿੰਡਾਂ ਨੇ 100% ਅਸੀਂ ਲਿਖ ਕੇ ਦੇ ਦਿੱਤਾ ਜੀ ਵੀ ਅਸੀਂ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ, ਤੇ ਸਾਡੇ ਬਾਰ-ਬਾਰ ਕਿਤੇ ਪਟਵਾਰੀ ਘੱਲ ਦਿੰਦੇ ਆ, ਕਿਤੇ ਕਾਨੂੰਗੋ ਘੱਲ ਦਿੰਦੇ ਆ, ਕਿਤੇ ਹੋਰ, ਫਿਰ ਇਹ ਸਾਡਾ ਰੱਦ ਕਰਨ ਜੀ।
ਕਹਿੰਦੇ ਆ ਵੀ ਲੈਂਡ ਪੂਲਿੰਗ ਸਕੀਮ ਬੜੀ ਵਧੀਆ ਸਕੀਮ ਆ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ Bhagwant Maan ਸਾਹਿਬ, ਇਹ ਜਿਹੜੀ ਸਕੀਮ ਆ ਇਹਨੂੰ ਤੁਸੀਂ ਆਪਦੇ ਪਿੰਡ ਤੋਂ ਸ਼ੁਰੂ ਕਰੋ। ਤੁਹਾਡੇ 92 ਮੈਂਬਰ ਆ, ਇਹਨਾਂ ਦੀਆਂ ਜ਼ਮੀਨਾਂ ਲੈ ਕੇ ਇਹਨਾਂ ਦੇ ਕਲੋਨੀਆਂ ਕੱਟੋ, ਤੁਸੀਂ ਇਹਨਾਂ ਨੂੰ ਅਮੀਰ ਕਰੋ। ਤੁਸੀਂ ਸਾਡੇ ਬਾਰੇ ਨਾ ਸੋਚੋ, ਅਸੀਂ ਤਾਂ ਬਾਬੇ ਨਾਨਕ ਦੇ ਬਖਸ਼ੀ ਹੋਈ ਕੌਮ ਆ, ਅਸੀਂ ਆਪਦੀ ਰੋਟੀ ਆਪੇ ਹੀ ਖਾ ਲੈਣੀ ਆ।
ਹੁਣ ਜੀ ਸਰਕਾਰ ਬੈਕ ਫੁੱਟ ਤੇ ਆ ਗਈ ਆ। ਉਹਨਾਂ ਨੂੰ ਪਤਾ ਕਿਸਾਨ ਅੰਦੋਲਨ ਬਹੁਤ ਵੱਡਾ। ਉਹਨਾਂ ਨੇ ਕੁਛ ਆਪਣੇ ਨਾ ਚਮਚੇ ਲੈਵਲ ਦੇ ਬੰਦੇ ਪਿੰਡਾਂ 'ਚ ਵਾੜ ਦਿੱਤੇ ਆ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਦੋ ਫਾੜ ਕਰੋ।
ਜਿਸ ਤਰੀਕੇ ਦੇ ਨਾਲ ਇਹ ਪੂਰਾ ਅੰਦੋਲਨ ਹੁਣ ਪੂਰੇ ਪੰਜਾਬ ਦੇ ਵਿੱਚ ਉੱਠ ਗਿਆ, ਲੱਗਦਾ ਕਿ ਸਰਕਾਰ ਇਹ ਲੈਂਡ ਪੂਲਿੰਗ ਸਕੀਮ ਵਾਪਸ ਲਊ?
ਵਾਪਸ ਕਰਾ ਕੇ ਛੱਡਾਂਗੇ ਜੀ, ਇੰਨਾ ਟਾਈਮ ਅਸੀਂ ਟਿਕ ਕੇ ਬੈਠਣਾ ਹੀ ਨਹੀਂਗਾ ਜੀ।
ਜਦੋਂ ਅਸੀਂ 70 ਕਰੋੜ ਦੀ ਆਬਾਦੀ ਚੋਂ 93% ਸਿਰ ਦੇ ਸਕਦੇ ਹਾਂ ਆਜ਼ਾਦੀ ਲਈ, ਹੁਣ ਤਾਂ ਅਸੀਂ ਆਪ ਖੁਦ ਹੀ ਮਰੇ ਹੋਏ ਹਾਂ, ਹੁਣ ਤਾਂ ਅਸੀਂ 100% ਸਿਰ ਦੇ ਦਿਆਂਗੇ, ਗੋਡੀਆਂ ਲਵਾ ਦਿਆਂਗੇ ਇਹਨਾਂ ਦੀਆਂ।
ਕਿਸਾਨ ਅੰਦੋਲਨ ਦੇ ਦੌਰਾਨ ਇੱਕ ਕਿਸਾਨ ਆਗੂ ਦੇ ਵੱਲੋਂ ਬੋਲੀਆਂ ਗਈਆਂ ਇਹ ਲਾਈਨਾਂ, ਇਹ ਪੰਜਾਬ ਹੈ ਪੰਜਾਬ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਇਹ ਲਾਈਨਾਂ ਅਮਰ ਹੋ ਗਈਆਂ ਤੇ ਸੱਚਮੁੱਚ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾਉਣ ਦਾ ਕੰਮ ਕੀਤਾ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਮਲਕ ਅਲੀਗੜ੍ਹ ਤੇ ਪੋਨੇ ਦੇ ਲੋਕਾਂ ਨੇ, ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਜਿੱਥੇ ਵੱਡੇ ਪੱਧਰ ਤੋਂ ਸੰਘਰਸ਼ ਵਿੱਢਿਆ ਹੋਇਆ, ਉੱਥੇ ਹੀ ਬੋਰਡ ਵੀ ਆਪਣੇ ਪਿੰਡਾਂ ਦੇ ਵਿੱਚ ਲਾ ਦਿੱਤੇ ਆ ਕਿ Aam Aadmi Party ਦੇ ਜਿਹੜੇ ਲੀਡਰ ਨੇ ਉਹਨਾਂ ਦਾ ਆਉਣਾ ਪਿੰਡ ਦੇ ਵਿੱਚ ਬੰਦ ਹੈ, ਮਨਾਹੀ ਹੈ ਉਹਨਾਂ ਨੂੰ। ਔਰ ਇੱਥੋਂ ਤੱਕ ਕਿ ਉਹਨਾਂ ਦੇ ਇਹ ਬੋਰਡ ਵੀ ਕਿਸੇ ਸ਼ਰਾਰਤੀ ਲੋਕਾਂ ਦੇ ਵੱਲੋਂ ਪਾੜੇ ਗਏ ਆ, ਪਰ ਫਿਰ ਵੀ ਪਿੰਡ ਦੇ ਲੋਕਾਂ ਦੇ ਹੌਸਲੇ ਜਿਹੜੇ ਬੁਲੰਦ ਆ। ਪਿੱਛੇ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, ਲੋਕ ਜਿਹੜੇ ਇਹ ਇਕੱਠੇ ਹੋਏ ਹੋਏ ਆ ਜਿਹੜੇ ਇਸ ਲੈਂਡ ਸਕੀਮ ਪੂਲਿੰਗ ਦੇ ਖਿਲਾਫ ਜਿਹੜੇ ਹੈਗੇ ਆ, ਔਰ ਪਿੱਛੇ ਬੋਰਡ ਜਿਹੜਾ ਲੱਗਿਆ ਹੋਇਆ ਉਹ ਪਾੜਿਆ ਜ਼ਰੂਰ ਗਿਆ, ਪਰ ਇਹੋ ਜਿਹੇ ਕਈ ਹੋਰ ਬੋਰਡ ਇਹਨਾਂ ਦੇ ਵੱਲੋਂ ਲਾਏ ਗਏ ਆ ਔਰ ਇਹਨਾਂ ਨੇ ਕਿਹਾ ਕਿ ਲਾਏ ਵੀ ਜਾਣਗੇ ਔਰ ਜੇ ਕੋਈ ਫੜਿਆ ਗਿਆ ਇਹ ਬੋਰਡ ਪਾੜਦਾ ਤਾਂ ਛਿੱਤਰ ਪਰੇਡ ਵੀ ਜਿਹੜੀ ਆ ਉਹ ਪੂਰੀ ਕੀਤੀ ਜਾਊਗੀ। ਸਾਡੇ ਨਾਲ ਇੱਥੇ ਦੀਦਾਰ ਸਿੰਘ ਮਲਕ ਵੀ ਖੜੇ ਆ, ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਪੁੱਛਦੇ ਆ ਕਿ ਇਹ ਬੋਰਡ ਲਾਉਣ ਦੀ ਜ਼ਰੂਰਤ ਕੀ ਪੈ ਗਈ ਔਰ ਇਹ ਬੋਰਡ ਪਾੜੇ ਕਿਹਦੇ ਵੱਲੋਂ ਗਏ ਆ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਜਿਹੜੀ ਕਿ ਸਾਡੀ ਆਵਾਜ਼ ਤੁਸੀਂ ਲੋਕਾਂ ਤਾਈਂ ਪਹੁੰਚਾਉਂਦੇ ਆ, ਸਰਕਾਰ ਤਾਈਂ ਪਹੁੰਚਾਉਂਦੇ ਆ, ਤਾਂ ਕਿ ਸੁੱਤੀ ਸਰਕਾਰ ਆ ਜਿਹੜੀ ਜਾਗ ਪਵੇ। ਇਹ ਬੋਰਡ ਲਾਉਣ ਦੀ ਸਾਨੂੰ ਲੋੜ ਤਾਂ ਪੈ ਗਈ ਜੀ। ਪਿਛਲੇ ਸਮੇਂ ਦੌਰਾਨ ਦੇਖਿਆ ਕਿ ਸਰਕਾਰ ਨੇ ਬਹੁਤ ਹੀ ਗਲਤ ਕਿਸਾਨ ਮਾਰੂ ਪਾਲਿਸੀ ਜਿਹੜੀ ਹੈ ਪੰਜਾਬ ਦੇ ਵਿੱਚ ਲਾਗੂ ਕੀਤੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਆਪਦੀ ਇੱਕ ਵੀ ਜ਼ਮੀਨ ਮਰਲਾ ਉਹਨਾਂ ਨੂੰ ਦਈਏ। ਅਤੇ ਅਸੀਂ ਪਹਿਲਾਂ ਵੀ ਉਹਨਾਂ ਨੂੰ ਮਤੇ ਪਾ ਕੇ ਪੰਚਾਇਤਾਂ ਤੌਰ 'ਤੇ ਵੀ ਸਾਰੇ ਪਿੰਡਾਂ ਨੂੰ ਗ੍ਰਾਮ ਸਭਾ ਬਣਾ ਕੇ ਵੀ ਅਸੀਂ ਮਤੇ ਪਾ ਕੇ ਦਿੱਤੇ ਆ ਵੀ ਭਾਈ ਸਾਨੂੰ ਇਹ ਤੁਹਾਡੀ ਪਾਲਿਸੀ ਦੀ ਲੋੜ ਨਹੀਂ। ਉਦੋਂ ਬਾਅਦ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਜੇ ਕੋਈ ਨਹੀਂ ਕਿਸਾਨ ਜ਼ਮੀਨ ਦੇਣਾ ਚਾਹੁੰਦਾ ਇਤਰਾਜ਼ ਦੇਵੋ। ਅਸੀਂ ਉਹ ਇਤਰਾਜ਼ ਵੀ ਦਰਜ ਕਰਾਤੇ ਆ ਜੀ, ਗਲਾਡਾ ਦੇ ਦਫ਼ਤਰ ਜਾ ਕੇ ਦੇਤੇ। ਉਦੋਂ ਵਾਰ-ਵਾਰ ਉਹਨਾਂ ਨੇ ਫਿਰ ਕਿਤੇ ਸਾਡੇ ਪਿੰਡ ਪਟਵਾਰੀ ਘੱਲਤੇ ਜੀ, ਕਿਤੇ ਕਨਗੋ ਘੱਲਤੇ ਜੀ, ਵਾਰ-ਵਾਰ ਜਾਣੀ ਕਿ ਉਹ ਪਾਲਿਸੀ ਨੂੰ ਗਾਂਹ ਦੀ ਗਾਂਹ ਅੱਗੇ ਚਲਾ ਰਹੇ ਆ। ਉਦੋਂ ਬਾਅਦ ਅਸੀਂ ਸਾਰਿਆਂ ਨੇ ਧਰਨਾ ਵੀ ਲਾਇਆ ਹੋਇਆ ਜੀ। ਹੁਣ ਅਸੀਂ ਸਾਰੇ ਪਿੰਡਾਂ 'ਚ ਆਪਣੇ ਬੋਰਡ ਲਾਇਆ ਵੀ ਭਾਈ ਕੋਈ Aam Aadmi Party ਦਾ ਕੋਈ ਵੀ ਲੀਡਰ ਸਾਡੇ ਪਿੰਡਾਂ ਦੇ ਵਿੱਚ ਨਾ ਵੜੇ, ਜਿੰਨਾ ਚਿਰ ਇਹ ਪਾਲਿਸੀ ਆ ਜਿਹੜੀ ਕਿ ਰੱਦ ਨਹੀਂ ਹੁੰਦੀ ਉਹਨਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਇਹ ਵੜਨਾ ਚੰਗੇ ਰਹਿਣਗੇ ਜੇ ਆਪ ਹੀ ਰੱਦ ਕਰਨ, ਨਹੀਂ ਤਾਂ ਲੋਕ ਆਵਾਜ਼ ਇੰਨੀ ਉੱਠ ਖੜੀ ਪੰਜਾਬ 'ਚ, ਸਾਰੇ ਪਿੰਡ 'ਚ, ਹਰ ਪਿੰਡ ਹਰ ਘਰ ਉੱਠ ਖੜਿਆ ਵੀ ਇਹ ਪਾਲਿਸੀ ਜਿੰਨਾ ਚਿਰ ਰੱਦ ਨਹੀਂ ਹੁੰਦੀ ਓਨਾ ਟਾਈਮ ਅਸੀਂ ਲੋਕ ਇਹ ਟਿਕ ਕੇ ਨਹੀਂ ਬੈਠਾਂਗੇ।
ਪਿੰਡ ਦੇ ਵਿੱਚ Aam Aadmi Party ਦੇ ਵੀ ਲੋਕ ਜਿਹੜੇ ਆ ਉਹ ਰਹਿੰਦੇ ਹੋਣਗੇ ਤੇ ਉਹਨਾਂ ਵੀ ਲੋਕਾਂ ਦਾ ਤੁਹਾਡੇ ਨਾਲ ਸਹਿਯੋਗ ਹੈਗਾ?
ਹਾਂਜੀ, ਪੂਰੇ ਪਿੰਡ ਦਾ ਸਹਿਯੋਗ ਆ ਜੀ, ਸਾਰੀਆਂ ਪਾਰਟੀਆਂ ਦਾ ਸਹਿਯੋਗ ਆ ਜੀ। ਕੋਈ ਵੀ ਹੁਣ Aam Aadmi Party ਜਾਂ ਅਕਾਲੀ ਕਾਂਗਰਸ ਜਾਂ ਕੋਈ ਨਹੀਂ, ਉਹ ਸਭ ਕਿਸਾਨ ਬਣੇ ਹੋਏ ਆ ਵੀ ਜਿੰਨਾ ਚਿਰ ਇਹ ਪਾਲਿਸੀ ਆ ਜਿਹੜੀ ਕਿਸਾਨ ਮਾਰੂ ਰੱਦ ਨਹੀਂ ਹੁੰਦੀ ਤਾਂ ਸਾਡਾ ਕਿਸਾਨ ਮਜ਼ਦੂਰ ਏਕਾ ਜਿਹੜਾ ਜਿੰਦਾਬਾਦ।
ਇੱਕ ਇਹਨਾਂ ਦੇ ਐਮਪੀ ਮਾਲਵਿੰਦਰ ਸਿੰਘ ਕੰਗ ਹੋਣਾ ਦੇ ਵੱਲੋਂ ਇੱਕ ਬਿਆਨ ਜਿਹੜਾ ਆਇਆ, ਹਾਲਾਂਕਿ ਉਹਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਕਿਸਾਨਾਂ ਲਈ, ਪਰ ਉਹਨਾਂ ਨੇ ਇਸ ਤਰੀਕੇ ਦੀ ਗੱਲ ਕਰੀ ਹੈ ਕਿ ਕਿਸਾਨਾਂ ਨੂੰ ਭਰੋਸੇ 'ਚ ਲਏ ਬਿਨਾਂ ਅੱਗੇ ਵਧਣਾ ਠੀਕ ਨਹੀਂ ਹੈ।
ਨਹੀਂ ਜੀ, ਇਹ ਤਾਂ ਸਾਰੇ ਝੂਠ ਦੇ ਪਲੰਦੇ ਆ ਜੀ। ਦੇਖੋ ਤੁਸੀਂ, ਮੁੱਖ ਮੰਤਰੀ ਆਪ ਝੂਠ ਬੋਲੀ ਜਾਂਦਾ, ਉਹਨਾਂ ਦੇ ਲੀਡਰਾਂ ਨੇ ਤਾਂ ਝੂਠ ਬੋਲਣਾ ਹੀ ਆ। ਇੱਕ ਪਾਸੇ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਵੀ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਅਸੀਂ ਜ਼ਮੀਨ ਨਹੀਂ ਲਵਾਂਗੇ, ਦੂਸਰੇ ਪਾਸੇ ਉਦੋਂ CLU ਤੇ ਸਾਡੇ ਪਿੰਡ ਦੀ ਰੋਕ ਲੱਗ ਦਿੱਤੀ ਇਹਨਾਂ ਪਿੰਡਾਂ ਦੇ ਵਿੱਚ। ਉਦੋਂ ਬਾਅਦ ਜਿਹੜੀ ਲੈਟਰ ਆਈ ਆ, ਉਹ ਕੀ Bhagwant Maan ਦੇ ਤੋਂ ਬਿਨਾਂ ਹੀ ਆ ਗਈ ਹੈ ਜੀ? ਇਹ ਸਾਰੇ ਝੂਠ ਬੋਲਦੇ। ਜੇ ਉਹ ਕੰਗ ਸਾਹਿਬ ਐਨੇ ਚੰਗੇ ਆ ਤਾਂ ਲੋਕ ਸਭਾ 'ਚ ਸਾਡਾ ਮੁੱਦਾ ਉਠਾ ਦੇਣ, ਉੱਥੇ ਜਾ ਕੇ ਬੋਲ ਦੇਣਾ ਉਹ ਮੁੱਦੇ ਤੇ। ਇਹਨਾਂ ਦੀ ਪੰਜਾਬ 'ਚ ਸਰਕਾਰ ਆ, ਇੱਥੇ ਵਿਧਾਨ ਸਭਾ 'ਚ ਬੋਲਦੇ। ਹੁਣ ਸੈਸ਼ਨ ਚੱਲ ਕੇ ਹਟਿਆ, ਕੋਈ ਬੋਲਿਆ ਹੀ ਨਹੀਂ। 92 93 ਦੇ ਵਿੱਚੋਂ ਇੱਕ ਵੀ ਗੁੰਗਾ ਬੋਲਾ ਨਹੀਂ ਬੋਲਿਆ ਵੀ ਇਹ ਪਾਲਿਸੀ ਰੱਦ ਕੀਤੀ ਜਾਵੇ ਜੀ। ਹਾਂ, ਬਾਹਰ ਵੀ ਨਹੀਂ ਬੋਲਦੇ ਜੀ, ਕਿਸੇ ਨੇ ਬਿਆਨ ਤੱਕ ਨਹੀਂ ਦਿੱਤਾ ਅੱਜ ਤਾਈਂ।
ਅੰਦਰ ਕੀ ਬੋਲਣਾ, ਬਾਹਰ ਵੀ ਨਹੀਂ ਬੋਲਦੇ ਹੈਗੇ।
ਇਹਨਾਂ ਦੇ ਇੱਕ MLA ਮੰਤਰੀ ਨੇ ਕਿਸੇ ਨੇ ਬਿਆਨ ਨਹੀਂ ਦਿੱਤਾ ਵੀ ਜਿਹੜੀ ਇਹ ਪਾਲਿਸੀ ਆ ਜਿਹੜੀ ਵੀ ਗਲਤ ਬਣੀ ਹੋਈ ਆ, ਕਿਸਾਨ ਮਾਰੂ ਆ, ਵੀ ਇਹਨੂੰ ਰੱਦ ਕੀਤਾ ਜਾਵੇ। ਸਾਡੇ ਪੰਜਾਬ 'ਚ ਹੈ ਕੀ ਆ ਜੀ? ਇੱਕ ਕਿਸਾਨੀ ਹੋਈ ਆ, ਇਹ ਵੀ ਇਹਨਾਂ ਨੇ ਖੋਹ ਲੈਣੀ ਆ ਸਾਤੋਂ, ਪਰ ਖੋਹਣ ਨਹੀਂ ਦਿੰਦੇ ਜੀ ਅਸੀਂ ਇਹ ਗੱਲ।
ਬਿਲਕੁਲ। ਸਾਡੇ ਨਾਲ ਜਿਹੜੇ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਅਲੀਗੜ੍ਹ ਦੇ ਵਿੱਚ, ਉੱਥੋਂ ਦੇ ਸਰਪੰਚ ਲਾਲੀ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਜਿਹੜੇ ਪੋਸਟਰ ਤੁਸੀਂ ਲਾਏ ਗਏ ਆ, ਇਹਦੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਚਰਚਾ ਹੋਈ ਹੈ, ਮਲਕ ਦੇ ਵਿੱਚ ਵੀ ਦੀਦਾਰ ਮਲਕ ਉਹਨਾਂ ਨੇ ਵੀ ਲਾਏ ਆ ਔਰ ਪੂਨੇ ਦੇ ਵਿੱਚ ਵੀ ਲਾਏ ਗਏ ਆ, ਪਰ ਇਹ ਪੋਸਟਰ ਪਾੜੇ ਵੀ ਗਏ ਆ।
ਹਾਂਜੀ ਹਾਂਜੀ, ਇਹ ਜੀ ਕੁਛ ਸ਼ਰਾਰਤੀ ਅਨਸਰ ਆ ਜਿਨ੍ਹਾਂ ਨੇ ਪਾੜੇ ਆ। ਚਲੋ ਕੋਈ ਗੱਲ ਨਹੀਂ, ਹੁੰਦਾ ਹੀ ਆ, ਕੁਛ ਪਾਰਟੀ ਦੇ ਸਮਰਥਕ ਵੀ ਹੁੰਦੇ ਆ, ਜਿਵੇਂ ਸਰਕਾਰ ਦੇ ਸਮਰਥਕ ਵੀ ਬੰਦੇ ਹੁੰਦੇ ਆ, ਉਹਨਾਂ ਨੇ ਆਪਣੇ ਨੰਬਰ ਬਣਾਉਣੇ ਹੁੰਦੇ ਆ ਸਰਕਾਰ ਕੋਲ ਕਿਸੇ ਵੀ ਤਰੀਕੇ ਨਾਲ। ਪਰ ਇਸ ਤੋਂ ਮੈਂ ਉੱਥੋਂ ਗੱਲ ਸ਼ੁਰੂ ਕਰਦਾ ਵੀ ਸਾਨੂੰ ਲੋੜ ਕਿਉਂ ਪਈ ਪੋਸਟਰ ਲਾਉਣ ਦੀ। ਪਿਛਲੇ 2 ਮਹੀਨੇ ਤੋਂ ਜਦੋਂ ਦੇ ਇਹ ਆਏ ਆ ਜੀ, ਪਾਲਿਸੀ ਗਵਰਨਮੈਂਟ ਨੇ ਕੀਤੀ ਆ ਡਿਕਲੇਅਰ, ਅਸੀਂ ਦਿਨ ਭਰ ਰਾਤ 1 ਮਿੰਟ ਵੀ ਚੈਨ ਨਾਲ ਨਹੀਂ ਬੈਠੇ। ਸਾਰੇ ਕਿਸਾਨ ਚਾਰੇ ਪਿੰਡਾਂ ਦੇ ਜਿਹੜੇ ਅਸੀਂ ਇੱਥੋਂ ਤੇ ਸਾਡਾ ਜੁਆਇੰਟ ਆ ਸਾਰਿਆਂ ਦਾ, ਇੱਕ ਅਸੀਂ ਨਹੀਂ ਬੈਠੇ, ਅਸੀਂ ਥਾਂ ਥਾਂ ਤੇ ਜਾ ਕੇ ਆਪਣਾ ਵਿਰੋਧ ਪ੍ਰਦਰਸ਼ਨ ਜਾਰੀ ਕੀਤਾ। ਇੱਥੋਂ ਤੱਕ ਕਿ ਇਹਨਾਂ ਦੇ ਮੰਤਰੀ ਖੁੱਡੀਆਂ ਸਾਹਿਬ ਨੂੰ ਵੀ ਅਸੀਂ ਚੰਡੀਗੜ੍ਹ ਜਾ ਕੇ ਮਿਲੇ, ਸਾਰੇ ਅਸੀਂ ਚਾਰੇ ਨਗਰਾਂ ਦੇ ਬੰਦੇ ਸੀ। ਉਹ ਸਰਕਾਰ ਟਸ ਤੋਂ ਮਸ ਨਹੀਂ ਹੋਈ ਜੀ। ਫਿਰ ਹੁਣ ਅਸੀਂ ਇਸ ਲੋਕਤੰਤਰ ਦੇ ਵਿੱਚ ਹਰ ਇੱਕ ਤਰੀਕਾ ਅਪਣਾਉਣਾ ਹੀ ਹੈ ਵੀ ਸਾਡੀ ਅਸੀਂ ਇਹਨਾਂ ਨੂੰ ਜਦੋਂ ਇਹਨਾਂ ਦੇ ਮੰਤਰੀ ਨੇ ਕੋਈ ਵਾਜਬ ਜਵਾਬ ਨਾ ਦਿੱਤਾ ਸਾਨੂੰ, ਉਸ ਤੋਂ ਬਾਅਦ ਅਸੀਂ ਵੀ ਆਪਦਾ ਸੋਚਿਆ ਵੀ ਕੋਈ ਵਿਦਰੋਹ ਕੀਤਾ ਜਾਵੇ ਜਾਂ ਕੋਈ ਇਹਨਾਂ ਨੂੰ ਬੈਕਫੁੱਟ ਤੇ ਲਿਆਂਦਾ ਜਾਵੇ। ਅਸੀਂ ਜੀ ਇਹ ਪੋਸਟਰ ਲਾਏ ਤਾਂ ਕਿ ਇਹਨਾਂ ਨੂੰ ਹਜੇ ਵੀ ਅਸੀਂ ਕਹਿੰਦੇ ਹਾਂ ਵੀ ਕਿਸੇ ਤਰੀਕੇ ਨਾਲ ਇਹ ਵਾਪਸ ਲੈ ਲੈਣ, ਕੋਈ ਇਹਨਾਂ ਦਾ ਆਪਣੀ ਜਾਤੀ ਦੁਸ਼ਮਣੀ ਨਹੀਂ ਹੈ ਉਹਨਾਂ ਨਾਲ ਵੀ, ਪਰ ਇਹਨਾਂ ਨੇ ਕੋਈ ਕੰਨ ਤੇ ਜੂੰ ਨਹੀਂ ਸਰਕ ਲਈ, ਇਸ ਕਰਕੇ ਅਸੀਂ ਪੋਸਟਰ ਲਾਏ ਸੀ। ਜਿਹੜੇ ਸਰਕਾਰੀ ਅਨਸਰਾਂ ਨੇ ਜਾਂ ਸਰਕਾਰ ਦੇ ਬੰਦਿਆਂ ਨੇ ਜਾਂ ਸਪੋਰਟਰਾਂ ਨੇ ਇਹ ਪਾੜੇ ਆ, ਉਹਨਾਂ ਨੂੰ ਅਸੀਂ ਬੜੇ ਸਖਤ ਸ਼ਬਦਾਂ 'ਚ ਤਾੜਨਾ ਕਰਦੇ ਹਾਂ ਵੀ ਜੇ ਤੁਸੀਂ ਪਾੜਨੇ ਆ ਨਾ, ਸਾਡੇ ਸਾਹਮਣੇ ਪਾੜੋ, ਫਿਰ ਅਸੀਂ ਦੱਸਾਂਗੇ ਕਿਹੜੇ ਭਾਅ ਵਿਕਦੀ ਆ ਨਾ। ਇਸ ਤਰੀਕੇ ਨਾਲ ਤਾਂ ਗੱਲ ਨਹੀਂ ਨਾ ਬਣਦੀ ਵੀ ਅਸੀਂ ਲਾ ਤੇ ਆਪਦਾ ਵਿਰੋਧ ਦਰਜ ਕੀਤਾ ਤੇ ਉਹਨਾਂ ਨੇ ਰਾਤ ਨੂੰ ਪਾੜਤੇ, ਇਹ ਸਿੱਧੂ ਸਾਹਿਬ ਗੱਲ ਨਹੀਂ ਬਣਦੀ। ਸਾਡੇ ਸਾਹਮਣੇ ਪਾੜਨ, ਸਾਨੂੰ ਦੱਸਣ ਵੀ ਅਸੀਂ ਪਾੜਨ ਲੱਗੇ ਆ, ਫਿਰ ਅਸੀਂ ਵਾਜਬ ਜਵਾਬ ਦੇਵਾਂਗੇ ਜੀ।
ਇਹ ਸਿਰਫ ਸ਼ਰਾਰਤੀ ਅਨਸਰ ਹੀ ਹੋ ਸਕਦੇ ਆ।
ਜਾਂ ਸਰਕਾਰ ਦੇ ਸਪੋਰਟਰ ਵੀ ਹੋ ਸਕਦੇ ਆ ਜੀ। ਸਰਕਾਰ ਨੂੰ ਜਿਹੜੇ ਸਰਕਾਰ ਦੇ ਕੁਛ ਹੁੰਦੇ ਨੇ, ਜੋ ਸਰਕਾਰਾਂ ਆ ਜਾਂਦੀਆਂ ਕੁਛ ਬਣ ਜਾਂਦੇ ਮੂਹਰਲੇ, ਉਹ ਵੀ ਹੋ ਸਕਦੇ ਨੇ ਜਾਂ ਸ਼ਰਾਰਤੀ ਅਨਸਰ ਹੋ ਸਕਦੇ ਜੀ।
ਕੋਈ ਪ੍ਰਸ਼ਾਸਨ ਵੱਲੋਂ ਦਬਾਅ ਵਗੈਰਾ ਕੋਈ ਇਹ ਪੋਸਟਰ ਲਾਉਣ ਦੇ ਕਰਕੇ ਜਾਂ ਸਰਕਾਰ ਦੇ ਵੱਲੋਂ ਕਿਸੇ ਤਰੀਕੇ ਦਾ ਦਬਾਅ ਕਿ ਇਹ ਗਲਤ ਪੋਸਟਰ ਲਾਏ ਗਏ ਆ?
ਸਰਕਾਰਾਂ ਜੀ ਚਾਹੇ ਕੋਈ ਦਬਾਅ ਪਾਈ ਜਾਣ, ਅਸੀਂ ਸਰਕਾਰ ਦੀ ਇਹ ਜਿਹੜੀ ਨੀਤੀ ਹੈ ਇਹਦੇ ਖਿਲਾਫ ਡਟ ਕੇ ਹੀ ਖੜਨਾ। ਪੂਰਾ ਸੰਘਰਸ਼ ਸਾਡਾ ਜਾਰੀ ਆ। ਦਬਾਅ ਦਬੂਅ ਅਸੀਂ ਨਹੀਂ ਮੰਨਦੇ ਸਿੱਧੂ ਸਾਹਿਬ, ਜਿੰਨਾ ਮਰਜ਼ੀ ਦਬਾਅ ਦੇਣ, ਅਸੀਂ ਹਰ ਹੀਲਾ ਅਖਤਿਆਰ ਕਰਾਂਗੇ, ਪਰ ਇਹ ਨੀਤੀ ਲਾਗੂ ਨਹੀਂ ਹੋਣ ਦੇਵਾਂਗੇ।
ਭਾਈ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਤੁਸੀਂ ਮੁਹਿੰਮ ਚਲਾਈ ਹੈ ਕਿ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਇਹਨੂੰ ਸਹਿਯੋਗ ਜੇ ਮਿਲਦਾ ਤਾਂ ਆਉਣ ਵਾਲੇ ਦਿਨ ਤੁਹਾਡੇ ਕਿਹੋ ਜਿਹੇ ਰਹਿਣ ਵਾਲੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬੂਟਾ ਸਿੰਘ ਮਲਕ, ਜ਼ਿਲ੍ਹਾ ਪ੍ਰਧਾਨ ਕਿਸਾਨ ਬਚਾਓ ਮੋਰਚਾ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਵੱਲੋਂ। ਭਾਈ ਸਾਹਿਬ, ਸਾਰਾ ਇਲਾਕਾ ਇੱਕ ਹੋ ਚੁੱਕਾ, ਜਗਰਾਉਂ ਪੱਤੀ ਮਲਕ, ਪਿੰਡ ਮਲਕ, ਅਲੀਗੜ੍ਹ ਤੇ ਪੋਨਾ, ਤੇ ਤਕਰੀਬਨ ਲਗਭਗ ਜੋ ਵੀ ਲੁਧਿਆਣੇ 'ਚ 32 34 ਪਿੰਡਾਂ ਦੀ ਜ਼ਮੀਨ ਆਈ ਆ, ਸਾਰੇ ਇੱਕ ਆ। ਜੇਕਰ ਕੋਈ ਪੋਸਟਰ, ਪਹਿਲੀ ਗੱਲ ਤਾਂ ਜਿਹੜੇ ਪੋਸਟਰ ਲਾਏ ਗਏ ਆ, ਸਾਰੇ ਅਸੀਂ ਰਜਾ ਮਰਜ਼ੀਆਂ ਲਾਏ ਆ, ਕਿਉਂਕਿ ਜਦੋਂ ਆਜ਼ਾਦੀ ਤੋਂ ਪਹਿਲਾਂ ਵੀ ਅੰਗਰੇਜ਼ਾਂ ਦੇ ਨਾਲ ਵੀ ਕਾਂਗਿਆਰੀਆਂ ਹੁੰਦੀਆਂ ਸੀ, ਜਿਹੜੀਆਂ ਸ਼ਹੀਦ ਕਰਾਉਂਦੀਆਂ ਰਹੀਆਂ ਮੁੰਡਿਆਂ ਨੂੰ, ਨੌਜਵਾਨਾਂ ਨੂੰ। ਹੁਣ ਕਾਂਗਿਆਰੀਆਂ ਹੀ ਮੈਂ ਤਾਂ ਉਹਨਾਂ ਨੂੰ ਕਹੂੰਗਾ ਜਿਹੜੇ ਪਾੜਦੇ ਆ। ਮਰਦ ਉਹਨੂੰ ਕਿਹਾ ਜਾਂਦਾ ਪੋਸਟਰ ਲਾਉਂਦਿਆਂ ਦੇ ਕੋਲੇ ਆ ਕੇ ਕਵੇ ਵੀ ਇਹ ਪੋਸਟਰ ਲਾਓ ਨਾ। ਮਰਦਾਂ ਵਾਲੀ ਤਾਂ ਇਹਨਾਂ 'ਚ ਪਹਿਲਾਂ ਤਾਂ ਸਾਰੇ ਐਮਐਲਏ 'ਚ ਮਰਦਾਂ ਵਾਲੀ ਗੱਲ ਨਹੀਂ। ਇਹ 92 ਐਮਐਲਏ ਆ ਤੇ ਇਹਨਾਂ ਦੇ ਆਪ ਦੀ ਜ਼ਮੀਨਾਂ ਤੇ ਆਪ ਦੇ ਰਿਸ਼ਤੇਦਾਰਾਂ ਦੀਆਂ ਜ਼ਮੀਨਾਂ ਇਹ ਪਾਲਿਸੀ ਦੇ ਵਿੱਚ ਪਾ ਲੈਣ, ਉਦੋਂ ਬਾਅਦ ਫਿਰ ਲੋਕ ਸੋਚ ਲੈਣਗੇ। ਇਹ ਤਾਂ ਜ਼ਮੀਨਾਂ ਬਣਾਉਣ ਤੇ ਹੋਏ ਆ, ਸਾਡੀਆਂ ਜ਼ਮੀਨਾਂ ਖੋਹਣ ਤੇ ਹੋਏ ਆ। ਕੋਈ ਆੜਤ ਪਾਈ ਜਾਂਦਾ, ਕੋਈ ਕੋਠੀ ਪਾਈ ਜਾਂਦਾ, ਕੋਈ ਜ਼ਮੀਨ ਲਈ ਜਾਂਦਾ, ਕੋਈ ਰੇਤੇ ਦਾ ਧੰਦਾ ਕਰੀ ਜਾਂਦਾ, ਤੇ ਜੋ ਕਹੀ ਜਾਂਦੇ ਚਿੱਟੇ ਦਾ ਕੰਮ ਬੰਦ ਕਰ ਦੇਣਾ, ਚਿੱਟਾ ਉਦੋਂ ਦੁੱਗਣਾ ਵਿਕ ਰਿਹਾ। ਮੈਂ ਤਾਂ ਹੈਰਾਨ ਆ ਇਸ ਸਰਕਾਰ ਤੇ। ਇਹ ਕਹਿੰਦੇ ਇਤਰਾਜ਼ ਦੋ, ਲੋਕਤੰਤਰ ਆ, ਭਗਤ ਸਿੰਘ ਕੋਲੇ ਸਹੁੰ ਖਾਧੀ, ਸਹੁੰ ਖਾਣ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ। ਭਗਤ ਸਿੰਘ ਨੇ ਤਾਂ ਆਪਦੀ ਜਵਾਨੀ ਕੁਰਬਾਨ ਕਰਤੀ ਸੀ ਦੇਸ਼ ਦੀ ਖਾਤਰ, ਇਹ ਦੇਸ਼ ਨੂੰ ਬਰਬਾਦ ਕਰਨ ਦੀ ਖਾਤਰ ਕੁਰਬਾਨ ਹੋ ਰਹੇ ਆ। ਮੈਂ ਤਾਂ ਹੈਰਾਨੀ ਦੀ ਗੱਲ ਆ ਇਹਨਾਂ ਲੋਕਾਂ ਤੇ। ਪਰ ਅਸੀਂ ਸਾਰੇ ਇੱਕ ਆ, ਸਾਰੇ ਨਗਰ ਇੱਕ ਆ, ਸਾਡੇ 'ਚ ਕੋਈ ਅਕਾਲੀ ਨਹੀਂ, ਕੋਈ ਕਾਂਗਰਸ, ਕੋਈ ਮਤਭੇਦ ਨਹੀਂ। ਕਿਸਾਨ, ਮਜ਼ਦੂਰ, ਦੁਕਾਨਦਾਰ ਸਾਰੇ ਅਸੀਂ ਇੱਕ ਆ। ਜੇ ਕੋਈ ਸਾਡੀ ਪੈਲੀ 'ਚ ਪੈਰ ਧਰਨ ਦੀ ਕੋਸ਼ਿਸ਼ ਕਰੂ, ਅਸੀਂ ਉੱਥੇ ਉਹਦੇ ਗਿੱਟੇ ਵੱਢ ਦਿਆਂਗੇ। ਮੈਂ ਦਾਅਵੇ ਨਾਲ ਕਹਿੰਦਾ, ਸਾਨੂੰ ਸਰਕਾਰ ਦਾ ਕੋਈ ਡਰ ਨਹੀਂ। ਤੁਸੀਂ ਪੁੱਛਦੇ ਜੀ ਵੀ ਪੋਸਟਰ ਲਾਉਣ ਤੇ ਤੁਹਾਡੇ ਕੋਈ ਦਬਾਅ ਤਾਂ ਤਾਂ ਹੁੰਦਾ ਜੇ ਯਾਰ ਕੋਈ ਡਰ ਹੋਵੇ। ਜਦੋਂ ਪਤਾ ਉਦੋਂ ਬਾਅਦ ਭੁੱਖੇ ਵੀ ਮਰਨਾ ਹੀ ਆ, ਕਿਉਂ ਨਾ ਲੜ ਕੇ ਹੀ ਮਰ ਗਏ। ਸਿੱਖ ਕੌਮ ਤਾਂ ਹੈ ਹੀ ਜੁਝਾਰੂ ਯੋਧਿਆਂ ਦੀ। ਬਾਬਾ ਗਰਚਾ ਸਿੰਘ, ਬਾਬਾ ਬੋਤਾ ਸਿੰਘ ਨੇ ਇਕੱਲੇ ਨੇ ਮੋਰਚਾ ਲਾਤਾ ਸੀ, ਉਹ ਕਹਿੰਦੇ ਸਿੱਖ ਮੁੱਕ ਗਏ। ਹੁਣ ਤਾਂ ਹੈ ਹੀ ਅਸੀਂ ਬਹੁਤ ਗਿਣਤੀ 'ਚ, ਅਸੀਂ ਗੋਡੀਆਂ ਲਵਾ ਦਿਆਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਸਰਕਾਰ ਚੰਗੀ ਹੈ ਤਾਂ ਬਾਜ ਆ ਜੇ, ਆਪਦੀ ਪਾਲਿਸੀ ਵਾਪਸ ਲੈ ਲੇ, ਨਹੀਂ ਫਿਰ ਜਿਹੜਾ ਵੀ ਹੁਣ ਤਾਂ ਅਸੀਂ ਉਹਨਾਂ ਨੂੰ ਮੁਰਦਾਬਾਦ ਕਹਿ ਕੇ ਮੋੜਿਆ, ਪਹਿਲਾਂ ਰੋੜੇ ਵੱਟੇ ਮਾਰ ਕੇ ਮੋੜਾਂਗੇ, ਤੇ ਜੇ ਕੋਈ ਜ਼ਮੀਨਾਂ 'ਚ ਵੜੂ ਤਾਂ ਗਿੱਟੇ ਵੱਢ ਦਿਆਂਗੇ। ਇਸ ਦਾਅਵੇ ਨਾਲ ਕਹਿੰਦੇ ਹਾਂ, ਸਾਰੇ ਨਗਰ ਇੱਕ ਆ, ਸਾਡੇ 'ਚ ਕੋਈ ਮਤਭੇਦ ਨਹੀਂ। ਤੇ ਜਿਹੜਾ ਪਾੜਨ ਵਾਲਾ ਉਹ ਆਪਦੀਆਂ ਕਰਤੂਤਾਂ ਤੋਂ ਬਾਜ਼ ਆ ਜੇ, ਇੱਕ ਵਾਰੀ ਉਹਨੂੰ ਮਾਫ ਕਰਦੇ ਆ, ਜੇ ਉਹ ਤੋਂ ਬਾਅਦ ਫੜਿਆ ਗਿਆ ਉਹ ਆਪਦਾ ਜ਼ਿੰਮੇਵਾਰ ਆਪ ਹੋਊਗਾ ਵੀ ਕੀ ਜਲੂਸ ਨਿਕਲੂਗਾ। ਸਾਰੇ ਨਗਰ ਦੇ ਮੂਹਰੇ ਕਾਲਾ ਮੂੰਹ ਕਰਕੇ ਜਲੂਸ ਕੱਢਾਂਗੇ। ਜਿਹੜਾ ਆਪਦੇ ਸਮਾਜ ਦੇ, ਆਪਦੇ ਵੀਰਾਂ ਦੇ ਉਲਟ ਚੱਲਦਾ, ਗਦਾਰ ਮੰਨਿਆ ਜਾਂਦਾ। ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ।
ਭਾਈ ਸਾਹਿਬ, ਜਿਹੜੀ ਇਹ ਪਹਿਲਾਂ ਤਿੰਨ ਕਾਨੂੰਨ ਲੈ ਕੇ ਆਈ ਬੀਜੇਪੀ, ਤਾਂ ਉਹਨਾਂ ਨੇ ਤਾਂ ਸਿਰਫ ਕਾਨੂੰਨ ਦੇ ਰਾਹੀਂ ਖੇਤੀ ਵੀ ਵੱਸ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਜਿਹੜੀ ਪਾਲਿਸੀ ਆ ਇਹਨਾਂ ਨੇ ਤਾਂ ਖੇਤ ਹੀ ਆਪਣੇ ਅਧੀਨ ਲੈਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਇਹ ਜਿਹੜਾ ਉਦੋਂ ਜਦੋਂ ਸਾਰਾ ਉਹ ਅੰਦੋਲਨ ਸੀ, ਉਹਦੇ ਵਿੱਚ ਜਿਹੜੀ ਲੋਕਾਂ ਨੂੰ ਸਮਝ ਪੈਦਾ ਹੋਈ ਉਹ ਕੀ ਸੀਗੀ ਕਿ ਆਹ ਚੀਜ਼ ਵਾਪਰਨੀ ਹੈ ਇੱਕ ਦਿਨ, ਤੇ ਇਸ ਲਈ ਸਰਕਾਰ ਨੂੰ ਬੇਨਤੀ ਆ ਕਿ ਲੋਕ ਨਿਆਣੇ ਨਹੀਂ ਹੈ, ਵੱਖ-ਵੱਖ ਚੈਨਲਾਂ ਦੇ ਰਾਹੀਂ ਇੰਟਰਵਿਊਆਂ ਦੇ ਕੇ ਜਿਹੜੀ ਸਰਕਾਰ ਉਹ ਇਹਦੇ ਫੇਵਰ 'ਚ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਕਿਸੇ ਵੀ ਚੈਨਲ ਨੇ ਉਸ ਨੂੰ ਹਾਈਲਾਈਟ ਨਹੀਂ ਕੀਤਾ। ਜੇ ਉਹ ਕਰਦੇ ਵੀ ਆ ਤਾਂ ਉਹਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇੱਥੋਂ ਸਮਝ ਜਾਣਾ ਚਾਹੀਦਾ ਸਰਕਾਰ ਨੂੰ ਕਿ ਉਹਨੇ ਆਪਣਾ ਹਰ ਹਰਬਾ ਵਰਤ ਲਿਆ, ਉਹਦੇ ਬਾਵਜੂਦ ਵੀ ਲੋਕਾਂ ਨੂੰ, ਕਿਉਂਕਿ ਉਦੋਂ ਤੋਂ ਹੀ ਸਮਝ ਆਇਆ ਇਸ ਗੱਲ ਦੀ ਕਿ ਇਹ ਜਿਹੜੀ ਪਾਲਿਸੀ ਆ ਇਹ ਸਾਰੀ ਦੀ ਸਾਰੀ ਜ਼ਮੀਨਾਂ ਖੋਹਣ ਦੀ ਆ। ਇਹ ਪਹਿਲਾਂ ਖੇਤੀ ਖੋਹਣ ਦੀ ਗੱਲ ਜਿਵੇਂ ਤੁਸੀਂ ਕੀਤੀ ਕਿ ਤਿੰਨ ਕਾਨੂੰਨ ਜਿਹੜੇ ਸੀ ਉਹ ਖੇਤੀ ਖੋਹਣ ਦੀ ਗੱਲ ਸੀਗੀ। ਉਹ ਕਹਿੰਦੇ ਬਈ ਖੇਤੀ ਕਿਵੇਂ ਖੋਹੀ ਜਾਊਗੀ, ਇਹਦਾ ਆਧਾਰ ਕੀ ਆ? ਜ਼ਮੀਨ। ਪਾਣੀ ਅਗਲਾ ਸੈਕੰਡਰੀ ਪਾਰਟ ਆ, ਉਹਨੂੰ ਖੋਇਆ ਹੀ ਹੋਇਆ। ਇਹ ਹੁਣ ਜਿਹੜਾ ਆਖਰੀ ਜਿਹੜੀ ਚੀਜ਼ ਬਚੀ ਆ ਲੋਕਾਂ ਕੋਲੇ, ਇੱਥੇ ਪੰਜਾਬ ਦੇ ਲੋਕਾਂ ਕੋਲੇ ਜਾਂ ਜਿਹੜੀ ਵੀ ਧਰਤੀ ਤੇ ਜਿਹੜੇ ਵੀ ਲੋਕ ਰਹਿੰਦੇ ਆ, ਉਹਨਾਂ ਤੋਂ ਉਹ ਧਰਤੀ ਖੋਹਣ ਦੀ ਪੂਰੀ ਦੀ ਪੂਰੀ ਇਹ ਕੋਸ਼ਿਸ਼ ਆ। ਸੋ ਇਸ ਲਈ ਇਹ ਪੰਜਾਬ ਦੀ ਧਰਤੀ ਤੋਂ, ਇਹ ਜਗਰਾਉਂ ਦੀ ਧਰਤੀ ਤੋਂ 7 ਜੁਲਾਈ ਨੂੰ ਜਿਹੜਾ ਪਹਿਲਾ ਇਕੱਠ ਹੋਇਆ ਸੀਗਾ ਉਹਦੇ ਰਾਹੀਂ ਵੀ ਸੰਦੇਸ਼ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੀ ਜਿਹੜੇ ਲਗਾਤਾਰ ਲਗਾਤਾਰ ਲੋਕ ਸੰਘਰਸ਼ ਦੇ ਵਿੱਚ ਨੇ, ਤਾਂ ਇਹ ਜਿਹੜਾ ਪੰਜਾਬ ਦਾ ਕੇਂਦਰ ਆ ਇਹਨੇ ਸਾਰੇ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਜਾਗ ਲਾਤਾ। ਤੇ ਹੁਣ ਤੁਸੀਂ ਦੇਖਦੇ ਹੋ ਕਿ ਹਰ ਚੈਨਲ, ਹਰ ਮੀਡੀਆ ਦੇ ਉੱਤੇ ਇਹਦੀ ਆਵਾਜ਼ ਉੱਠ ਰਹੀ ਆ। ਕਿਉਂ ਉੱਠ ਰਹੀ ਆ? ਕਿ ਲੋਕਾਂ ਦੀ ਆਵਾਜ਼ ਆ। ਇੱਥੇ ਆ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਦੱਸਿਆ ਤੁਹਾਨੂੰ ਕਿ ਕੋਈ ਇੱਥੇ ਪਾਰਟੀ ਨਹੀਂ, ਕੋਈ ਇੱਥੇ ਜਿਹੜਾ ਆਪਸ ਵਿੱਚ ਜਿਹੜਾ ਭਾਈਚਾਰੇ ਦੀ ਫਿੱਕ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਰੋਟੀ ਹਰ ਇੱਕ ਦੀ ਲੋੜ ਆ, ਚਾਹੇ ਉਹ ਕੋਈ ਵੀ ਜਾਤੀ ਆ, ਧਰਮ ਆ ਜਾਂ ਕੋਈ ਵੀ ਦੇਸ਼ ਆ, ਉਹਦੇ ਲਈ ਰੋਟੀ ਸਭ ਤੋਂ ਪਹਿਲੀ ਚੀਜ਼ ਆ। ਤਾਂ ਉਹ ਰੋਟੀ ਜਦੋਂ ਤੁਹਾਡੀ ਖੋਹੀ ਜਾਊਗੀ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਇਹ ਇਸ ਤਰ੍ਹਾਂ ਦੀ ਐਜੀਟੇਸ਼ਨ ਦੇ ਵਿੱਚ ਬਦਲਣਗੀਆਂ। ਸੋ ਇਸ ਲਈ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਕੱਲ੍ਹ ਨੂੰ ਹਾਲਾਤ ਖਰਾਬ ਹੁੰਦੇ ਨੇ ਪਿੰਡਾਂ ਦੇ, ਘਰਾਂ ਦੇ, ਲੋਕਾਂ ਦੇ, ਤਾਂ ਉਹਦੇ ਲਈ ਜ਼ਿੰਮੇਵਾਰੀ ਸਰਕਾਰ ਦੀ ਹੋਊ। ਤਾਂ ਉਹ ਸਾਰਾ ਕੁਝ ਜਿਹੜਾ ਇੰਨਾ ਗੁੱਸਾ ਲੋਕਾਂ ਦੇ ਵਿੱਚ ਉਹ ਕਿਉਂ ਆ? ਪਹਿਲਾਂ ਤਾਂ ਕਿਸੇ ਨੇ ਨਹੀਂ ਇਸ ਤਰ੍ਹਾਂ ਦੀ ਗੱਲ ਕੀਤੀ। ਬਾਈ ਜੀ ਉਹਨਾਂ ਨੇ ਗਿੱਟੇ ਵੱਢਣ ਦੀ ਗੱਲ ਕੀਤੀ, ਇਹ ਕੱਲਾ ਕੱਲਾ ਬੰਦਾ ਇਹ ਆਪਦੇ ਦਿਮਾਗ 'ਚ ਧਾਰੀ ਬੈਠਾ। ਤਾਂ ਇਹ ਸਾਰੀਆਂ ਚੀਜ਼ਾਂ ਹਿੰਸਕ ਹੋਣਾ ਨਹੀਂ ਚਾਹੁੰਦੇ ਅਸੀਂ ਕਦੇ ਵੀ, ਕਿਉਂਕਿ ਹਰ ਇੱਕ ਜਿੰਨੀ ਵੀ ਅਖਿਆਈ ਸੀ ਉਹਨੂੰ ਝੱਲ ਕੇ ਵੀ ਖੇਤੀ ਕੀਤੀ ਆ ਲੋਕਾਂ ਨੇ। 6-6 7-7 ਫੁੱਟ ਦੇ ਇੱਥੇ ਰੇਤੇ ਦੇ ਟਿੱਬੇ ਹੁੰਦੇ ਸੀ, ਉਹ ਦੱਬ ਹੁੰਦੀ ਸੀ, ਕਾਹੀ ਹੁੰਦੀ ਸੀਗੀ, ਉਹ ਸਾਰੀਆਂ ਨੂੰ ਆਬਾਦ ਕੀਤਾ। ਜਦੋਂ ਹੁਣ ਇਹ ਵਧੀਆ ਇੱਕ ਲੈਵਲ ਫੀਲਡ ਬਣ ਗਿਆ, ਜਦੋਂ ਸਾਰਿਆਂ ਦੇ ਲਈ ਇਹ ਦਿਸਣ ਲੱਗ ਗਿਆ ਕਿ ਇਹ ਕਰੋੜਾਂ ਅਰਬਾਂ ਰੁਪਏ ਦੀ ਚੀਜ਼ ਬਣ ਗਈ, ਤਾਂ ਉਸ ਵੇਲੇ ਹਰ ਇੱਕ ਦੀ ਇਹਦੇ ਤੇ ਨਜ਼ਰ ਹੋਊਗੀ। ਤੇ ਇਸ ਲਈ ਉਹ ਨਜ਼ਰਾਂ ਜਿਹੜੀਆਂ ਨੇ ਜਿਨ੍ਹਾਂ ਨੇ ਇਹਨੂੰ ਆਬਾਦ ਕੀਤਾ, ਉਹਨਾਂ ਦੇ ਜਿਹੜੇ ਸਾਡੇ ਪੁਰਖਿਆਂ ਨੇ ਇਹਨੂੰ ਆਬਾਦ ਕੀਤਾ ਸੀਗਾ, ਅਸੀਂ ਸਾਡਾ ਵੀ ਉਹਦੇ 'ਚ ਯੋਗਦਾਨ ਸੀ, ਤਾਂ ਅਸੀਂ ਇਹਨੂੰ ਕਿਸੇ ਵੀ ਹਾਲਤ ਦੇ ਵਿੱਚ ਹਿੱਲਣ ਨਹੀਂ ਦਿਆਂਗੇ ਜਿੰਨਾ ਚਿਰ ਸਾਡੀ ਜ਼ਿੰਦਗੀ ਆ। ਇਹ ਸਾਰੀ ਗੱਲ ਦਾ ਇੱਕ ਮੈਸੇਜ ਆ, ਇਹ ਕਲੀਅਰ ਹੋ ਗਿਆ ਹੋਊ ਤੁਹਾਨੂੰ ਸਾਰੇ ਬੰਦਿਆਂ ਤੋਂ ਵੀ, ਸਾਰੇ ਨਗਰ ਦੇ ਵਾਸੀਆਂ ਤੋਂ ਵੀ।
ਭਾਈ ਸਾਹਿਬ ਜਿਹੜੇ ਆ ਉਹ ਇਸ ਪਿੰਡ ਦੇ ਬਾਰੇ ਵੀ ਦੱਸ ਰਹੇ ਸੀ ਔਰ ਇਸ ਪਿੰਡ ਦੇ ਲੋਕਾਂ ਨੂੰ ਜ਼ਮੀਨਾਂ ਮਿਲੀਆਂ ਕਿਵੇਂ ਔਰ ਖੋਹੀਆਂ ਕਿਵੇਂ ਗਈਆਂ, ਉਹ ਵੀ ਗੱਲਬਾਤ ਕਰਦੇ ਆ, ਤੁਸੀਂ ਦੱਸ ਰਹੇ ਸੀ।
ਵੀਰ ਜੀ, ਸਾਰਿਆਂ ਨੂੰ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਇਹ ਕਰਨਾ ਚਾਹੁੰਦਾ ਵੀ ਸਾਡਾ ਜਿਹੜਾ ਨਗਰ ਆ, ਇਹ ਪਿੰਡ ਦਾ ਨਗਰ ਦਾ ਨਾਂ ਸ਼ਹੀਦ ਰਿਸ਼ਪਾਲ ਸਿੰਘ ਨਗਰ ਆ। ਇਹ ਜਿਹੜੇ ਨਗਰ ਦੀ ਡਿਵੈਲਪਮੈਂਟ ਹੋਈ ਸੀਗੀ, ਸਾਡੇ ਜਿਹੜੇ ਬਜ਼ੁਰਗ ਸੀਗੇ ਇਸ ਨਗਰ ਦੇ ਵਿੱਚ, ਉਹ ਸਾਰੇ ਹੀ ਸਰਕਾਰੀ ਮੁਲਾਜ਼ਮ ਸੀਗੇ, ਫੌਜੀ।
ਕੋਈ ਸੂਬੇਦਾਰ ਰਿਟਾਇਰ ਹੋਇਆ, ਕੋਈ ਹੌਲਦਾਰ ਰਿਟਾਇਰ ਹੋਇਆ, ਜਿੰਨੇ ਵੀ ਸੀਗੇ ਇਸ ਨਗਰ ਦੇ ਸਾਰੇ ਹੀ ਫੌਜ ਦੇ ਆਦਮੀ ਸੀਗੇ। ਉਹਨਾਂ ਨੇ ਆਪਣੇ ਫੌਜ 'ਚ ਡਿਊਟੀਆਂ ਕਰਦਿਆਂ ਦੇ ਕਈਆਂ ਦੇ ਸ਼ਹੀਦੀਆਂ ਹੋ ਗਈਆਂ, ਕਈਆਂ ਦੇ ਲੱਤਾਂ ਕੰਡਮ ਹੋ ਗਈਆਂ, ਕਿਸੇ ਦੀਆਂ ਬਾਹਾਂ ਵੱਢੀਆਂ ਗਈਆਂ। ਉਹ ਸਰਕਾਰ ਨੇ ਉਹ ਸ਼ਹੀਦਾਂ ਨੂੰ ਸਨਮਾਨ ਦੇ ਵਜੋਂ ਸਾਡੇ ਪਿੰਡ ਵਿੱਚ ਇਹ ਜ਼ਮੀਨਾਂ ਦਿੱਤੀਆਂ ਸੀ। ਉਹ ਜ਼ਮੀਨਾਂ ਅੱਜ ਇਹ ਸਰਕਾਰ ਸਾਡਾ ਸਨਮਾਨ ਕਰਕੇ ਉਸ ਤਰ੍ਹਾਂ ਹੀ ਸਾਤੋਂ ਖੋਹ ਰਹੀ ਹੈ। ਇਹ ਜਿਹੜੀ ਲੈਂਡ ਪੂਲਿੰਗ ਸਕੀਮ ਆ, ਇਹ ਬੜੀ ਮਾਰੂ ਸਕੀਮ ਆ। ਇਹ ਸਾਡਾ ਉਜਾੜਾ ਹੀ ਹੈ ਇੱਕ ਕਿਸਮ ਦਾ। ਇਹ ਸਾਨੂੰ ਇੱਥੋਂ ਉਜਾੜ ਕੇ ਸਾਡੇ ਨਾਲ ਨਗਰ ਦੇ ਮਜ਼ਦੂਰ ਵੀ ਆ ਵਰਗ, ਇਹ ਸਾਰੇ ਇੱਕ ਵਾਢਿਓਂ ਇੱਥੇ ਉੱਜੜ ਜਾਣਗੇ। ਇਹ ਜਿਹੜੀ ਸਕੀਮ ਬਾਰੇ Bhagwant Maan ਸਾਹਿਬ ਕਹਿੰਦੇ ਆ ਵੀ ਇਹ ਲੈਂਡ ਪੂਲਿੰਗ ਸਕੀਮ ਬੜੀ ਵਧੀਆ ਸਕੀਮ ਆ, ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਵੀ Bhagwant Maan ਸਾਹਿਬ, ਇਹ ਜਿਹੜੀ ਸਕੀਮ ਆ ਇਹਨੂੰ ਤੁਸੀਂ ਆਪਦੇ ਪਿੰਡ ਤੋਂ ਸ਼ੁਰੂ ਕਰੋ। ਤੁਸੀਂ ਆਪਣੇ ਪਿੰਡ 'ਚ ਇਹ ਸਕੀਮ ਦੀਆਂ ਕਲੋਨੀਆਂ ਕੱਟੋ, ਉਦੋਂ ਬਾਅਦ ਤੁਹਾਡੇ 92 ਮੈਂਬਰ ਆ, ਇਹਨਾਂ ਦੀਆਂ ਜ਼ਮੀਨਾਂ ਲੈ ਕੇ ਇਹਨਾਂ ਦੇ ਕਲੋਨੀਆਂ ਕੱਟੋ, ਤੁਸੀਂ ਇਹਨਾਂ ਨੂੰ ਅਮੀਰ ਕਰੋ। ਤੁਸੀਂ ਸਾਡੇ ਬਾਰੇ ਨਾ ਸੋਚੋ, ਅਸੀਂ ਤਾਂ ਬਾਬੇ ਨਾਨਕ ਦੇ ਬਖਸ਼ੀ ਹੋਈ ਕੌਮ ਆ, ਅਸੀਂ ਆਪਦੀ ਰੋਟੀ ਆਪੇ ਹੀ ਖਾ ਲੈਣੀ ਆ। ਬਾਕੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਦਾ ਵਾਂ, Bhagwant Maan ਸਾਹਿਬ ਸੋਸ਼ਲ ਮੀਡੀਆ 'ਤੇ ਪਾ ਕੇ ਐਡਵਰਟਾਈਜ਼ਮੈਂਟ ਕਹਿੰਦੇ ਆ, ਇਹ ਤਾਂ ਜਿਹੜੇ ਲੋਕ ਨਹੀਂ ਹੈਗੇ, ਇਹ ਸਰਕਾਰ ਦੇ ਚੇਲੇ ਵਾਲੇ ਜਿਹੜੇ ਆਪੋਜੀਸ਼ਨ ਦੀਆਂ ਸਰਕਾਰਾਂ ਸੀਗੀਆਂ। ਪਰ ਮੈਂ ਕਹਿੰਦਾ ਵੀ ਅਸੀਂ ਸਾਰੇ ਹੀ ਕਿਸਾਨ ਖੜ੍ਹੇ ਹਾਂ, ਅਸੀਂ ਕਿਸਾਨ ਪੀੜਤ ਹਾਂ, ਅਸੀਂ ਤੁਹਾਨੂੰ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਸੀ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਵੀ ਕਰੋਗੇ। ਅੱਜ ਸਾਨੂੰ ਆਹ ਪੋਸਟਰ ਲਾਉਣੇ ਪੈ ਗਏ ਆ ਵੀ ਤੁਹਾਡਾ ਬਾਈਕਾਟ ਕਰਨਾ ਪੈ ਗਿਆ ਵਾ। ਮੈਂ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਵੀ ਭਾਈ ਆਪਾਂ ਇਹਨਾਂ ਨੂੰ ਵੋਟਾਂ ਪਾਈਆਂ ਸੀ, ਲੋਕਾਂ ਦੀ ਅਦਾਲਤ ਸਾਰਿਆਂ ਨਾਲੋਂ ਵੱਡੀ ਅਦਾਲਤ ਹੁੰਦੀ ਆ। ਜਿਵੇਂ ਇਹਨਾਂ ਨੇ ਆਪਣੇ ਨਾਲ ਕੀਤਾ, ਆਪਾਂ ਇਹਨਾਂ ਦਾ ਪੂਰਨ ਤੌਰ 'ਤੇ ਬਾਈਕਾਟ ਕਰੀਏ, ਇਹਨਾਂ 'ਚੋਂ ਪਿੰਡਾਂ 'ਚ ਵੜਨਾ ਇਹਨਾਂ ਨੂੰ ਬੰਦ ਕਰੀਏ ਇਹਨਾਂ ਨੂੰ।
ਜੀ।
ਤੇ
ਤਾਂ ਦੀਦਾਰ ਜੀ, ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਪੂਰਾ ਅੰਦੋਲਨ ਹੁਣ ਪੂਰੇ ਪੰਜਾਬ ਦੇ ਵਿੱਚ ਉੱਠ ਗਿਆ, ਲੱਗਦਾ ਕਿ ਸਰਕਾਰ ਇਹ ਲੈਂਡ ਪੂਲਿੰਗ ਸਕੀਮ ਵਾਪਸ ਲਊ?
ਵਾਪਸ ਕਰਾ ਕੇ ਛੱਡਾਂਗੇ ਜੀ। ਇੰਨਾ ਟਾਈਮ ਅਸੀਂ ਟਿਕ ਕੇ ਬੈਠਣਾ ਹੀ ਨਹੀਂਗਾ ਜੀ। ਜਿੰਨੇ ਵੀ ਸਾਡੇ ਸਾਰੇ ਆ, ਸਭ ਨੇ ਆਪਣਾ ਜੀ ਤਨ ਮਨ ਧਨ ਆ ਜਿਹੜਾ ਇਸ ਰੱਦ ਕਰਾਉਣ ਤੇ ਪਾਲਿਸੀ ਤੇ ਲਾਤਾ। ਓਨਾ ਟਾਈਮ ਇਹ ਘਰੇ ਨਹੀਂ ਵੜ ਕੇ ਬੈਠਣਗੇ ਜਿੰਨਾ ਟਾਈਮ ਇਹ ਪਾਲਿਸੀ ਰੱਦ ਨਹੀਂ ਹੁੰਦੀ। ਅਸੀਂ ਪੰਜਾਬ ਸਰਕਾਰ ਦੇ ਨੱਕ 'ਚ ਦਮ ਕਰਾ ਦਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜੇ ਅਸੀਂ ਕੁਛ ਸਮਾਂ ਦਿੰਦੇ ਹਾਂ ਇਹਨਾਂ ਨੂੰ, ਜੇ ਤਾਂ ਇਹਨਾਂ ਨੇ ਪਾਲਿਸੀ ਰੱਦ ਕਰਤੀ ਠੀਕ ਆ, ਨਹੀਂ ਤਾਂ ਜਿੱਧਰ ਨੂੰ ਇਹਨਾਂ ਦੇ ਐਮਐਲਏ ਮੰਤਰੀ ਨਿਕਲਿਆ ਕਰਨਗੇ, ਅਸੀਂ ਕਾਲੀਆਂ ਝੰਡੀਆਂ ਲੈ ਕੇ ਗੱਡੀਆਂ ਲਾ ਕੇ ਉਹਨਾਂ ਦੇ ਮਗਰ ਮਗਰ ਹੀ ਰਿਹਾ ਕਰਾਂਗੇ ਫਿਰ, ਜਿੰਨਾ ਚਿਰ ਉਹਨਾਂ ਨੂੰ ਘਰੋਂ ਨਿਕਲਣਾ ਬੰਦ ਕਰ ਦਾਂਗੇ।
ਸਰਕਾਰ ਵਾਰ-ਵਾਰ ਇਹ ਗੱਲ ਕਹਿ ਰਹੀ ਹੈ ਕਿ ਇਹਦੇ 'ਚ ਧੱਕਾ ਕੋਈ ਹੈ ਹੀ ਨਹੀਂ, ਅਸੀਂ ਤਾਂ ਕਹਿੰਦੇ ਹੀ ਨਹੀਂ, ਕਹਿੰਦੇ ਧੱਕੇ ਦੇ ਨਾਲ ਜ਼ਮੀਨ ਲੈਣੀ ਹੈ, ਕਹਿੰਦੇ ਜਿਹਦੀ ਮਰਜ਼ੀ ਆ ਦਿਓ, ਜਿਹਦੀ ਨਹੀਂ ਮਰਜ਼ੀ ਨਾ ਦਿਓ।
ਅਸੀਂ ਚਾਰੇ ਪਿੰਡਾਂ ਨੇ 100% ਅਸੀਂ ਲਿਖ ਕੇ ਦੇ ਦਿੱਤਾ ਜੀ ਵੀ ਅਸੀਂ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ, ਤੇ ਸਾਡੇ ਬਾਰ-ਬਾਰ ਕਿਤੇ ਪਟਵਾਰੀ ਘੱਲ ਦਿੰਦੇ ਆ, ਕਿਤੇ ਕਾਨੂੰਗੋ ਘੱਲ ਦਿੰਦੇ ਆ, ਕਿਤੇ ਹੋਰ CLU ਰੋਕ ਦਿੰਦੇ ਆ, ਫਿਰ ਇਹ ਸਾਡਾ ਰੱਦ ਕਰਨ ਜੀ। ਜਦੋਂ ਅਸੀਂ ਕਹਿ ਹੀ ਦਿੱਤਾ ਵੀ ਅਸੀਂ ਕੋਈ ਵੀ ਸਾਡਾ ਆਹ ਸਾਰੇ ਕਿਸਾਨ ਖੜੇ ਆ ਵੀਰ, ਤੇ ਇੱਕ ਬੰਦਾ ਕਿਸੇ ਨੇ ਮਰਲਾ ਨਹੀਂ ਜ਼ਮੀਨ ਦਾ ਦਿੱਤਾ, 100% ਦਾ 100% ਜਿਹੜਾ ਇਤਰਾਜ਼ ਆ ਦੇ ਦਿੱਤਾ ਗਿਆ, ਫਿਰ ਇਹ ਪਾਲਿਸੀ ਰੱਦ ਕਰਨ ਜੀ ਸਾਡੇ।
ਜੇ ਕੋਈ ਮੰਗਦਾ ਵਾ ਕਿਸਾਨ ਆ, ਕਹਿੰਦੇ ਆ ਜਿਹੜੇ ਕੋਈ ਇਹਨਾਂ ਨੇ ਆਏ ਆ ਅਖਬਾਰਾਂ ਤੇ, ਜਿਹੜੇ ਜੱਗਬਾਣੀ ਤੇ ਉਦੋਂ ਲੱਗੀ ਹੋਈ ਸੀ, ਤੇ ਉਹਦੀ ਜ਼ਮੀਨ ਰਿਕਵਾਇਰ ਕਰ ਲੈਣ ਦੀ ਜਾਂ ਆਪਦੀ ਜੇ ਜ਼ਮੀਨ ਦੇ ਦੇਣ, ਜਿਵੇਂ ਸਾਡੇ ਵੀਰਾਂ ਨੇ ਦੱਸਿਆ ਵਾ ਵੀ ਸਾਰਿਆਂ ਨੇ। ਪਰ ਇਹ ਜਾਣ ਕੇ ਝੂਠ ਬੋਲ ਰਹੇ ਆ ਜੀ, ਜਾਣ ਕੇ ਇਹਨਾਂ ਨੇ ਸਾਡੀਆਂ ਜ਼ਮੀਨਾਂ ਤੇ ਕਰਜ਼ਾ ਚੱਕ ਕੇ ਆਪਦੀਆਂ ਸਰਕਾਰਾਂ ਅੱਗੇ ਗਾਂਹ ਸਰਕਾਰਾਂ ਬਣਾਉਣ ਲਈ ਪਲਾਨ ਬਣਾ ਰਹੇ ਆ ਇਹ। ਅਸੀਂ ਇਹ ਕਿਸੇ ਕਿਸਮਤ ਤੇ ਵੀ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ।
ਬਾਈ ਜੀ, ਕਹਿੰਦੇ ਕਿਸਾਨ ਖੁਸ਼ ਬਹੁਤ ਆ ਇਸ ਪਾਲਿਸੀ ਤੋਂ ਤੇ ਕਹਿੰਦੇ ਕਿ ਕਿਸਾਨ ਆਪ ਜ਼ਮੀਨਾਂ ਦੇਣ ਆ ਰਹੇ ਆ ਲਿਖ ਕੇ, Bhagwant Maan ਜੀ ਕਹਿੰਦੇ।
ਇਹ ਸਿੱਧੂ ਸਾਹਿਬ ਕੋਰੀ ਅਫਵਾਹ ਵਾ। ਇੱਕ ਵੀ ਕਿਸਾਨ, ਤੁਸੀਂ ਸਾਰਾ ਪੰਜਾਬ ਕਰਦੀ ਆ ਰਿਪਰੈਜ਼ੈਂਟ, ਇੱਕ ਵੀ ਦੱਸ ਦਿਓ ਜਿਹੜਾ ਕਿਸਾਨ ਆ ਵੀ ਉਹ ਕਹਿ ਦੇਵੇ ਵੀ ਇਹ ਮੈਂ ਖੁਸ਼ ਹਾਂ। ਇਹ ਬਿਲਕੁਲ ਪਾਲਿਸੀ ਬਿਲਕੁਲ ਨਿੰਦਣਯੋਗ ਪਾਲਿਸੀ ਆ ਜੀ। ਇਹ ਬਿਲਕੁਲ ਇਹਦੇ ਕਿਸਾਨ ਮਾਰੂ, ਪੰਜਾਬ ਮਾਰੂ ਨੀਤੀ ਆ ਜੀ ਇਹ ਜੀ। ਚਲੋ ਸਰਕਾਰਾਂ ਧੱਕਾ ਕਰ ਰਹੀਆਂ, ਅੱਗੇ ਵੀ ਹੋ ਜਾਂਦੇ ਆ। ਇਹ ਸਰਕਾਰ ਇੱਕ ਅਨੋਖੀ ਸਰਕਾਰ ਆ ਜਿਹੜੀ ਕਹਿੰਦੀ ਆ, ਦੇਖੋ ਜੀ, ਰਾਤ ਨੂੰ ਕਿਸਾਨ ਆਪਦੀ ਰੋਟੀ ਖਾ ਕੇ ਆਰਾਮ ਨਾਲ ਪੈਂਦਾ ਪਰਿਵਾਰ ਦੇ ਵਿੱਚ, ਸਵੇਰੇ ਉੱਠਦਾ ਉਹ ਅਖਬਾਰ 'ਚ ਪੜ੍ਹਦਾ, ਇੰਨੇ ਨੰਬਰ ਖਸਰਾ ਤੇਰਾ ਗਿਆ, ਇੰਨੇ ਨੰਬਰ ਖਸਰਾ ਗਿਆ, ਇੰਨੇ ਨੰਬਰ। ਇਹ ਕੀ ਗੱਲ ਹੋਈ? ਇਹ ਕੀ ਹਿਸਾਬ ਹੋਇਆ? ਉਹਨੂੰ ਅਖਬਾਰ 'ਚ ਹੀ ਪਤਾ ਲੱਗਦਾ ਵੀ ਤੇਰੀ ਜ਼ਮੀਨ ਤਾਂ ਗਵਰਨਮੈਂਟ ਨੇ ਰਿਕਵਰ ਕਰ ਲੈਣੀ ਆ। ਇਹ ਪਤਾ ਨਹੀਂ ਕਿਹੋ ਜਿਹੀ ਸਰਕਾਰ ਬਣਾ ਲਈ ਅਸੀਂ, ਪਤਾ ਨਹੀਂ ਕਿਹੋ ਜਿਹੀ ਨਲਾਇਕ ਬਣਾ ਲਏ ਲੋਕ ਵੀ ਇਹ ਕੋਈ ਗੱਲ ਹੋਈ? ਜੇ ਆਪਾਂ ਪਸ਼ੂ ਦਾ ਵਪਾਰ ਕਰਦੇ ਹਾਂ, ਉਹ ਵੀ ਸਹਿਮਤੀ ਨਾਲ ਕਰਦੇ ਹਾਂ ਸਿੱਧੂ ਸਾਹਿਬ, ਵੀ ਆਹ ਭਾਈ ਇੰਨੇ ਚ ਹੋਇਆ, ਇੰਨੇ ਚ। ਇਹ ਤਾਂ ਕੋਈ ਸਹਿਮਤੀ ਨਹੀਂ। ਅਖਬਾਰ ਪੜ੍ਹੋ ਜੀ, ਤੁਹਾਡੀ ਜ਼ਮੀਨ ਗਈ। ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਊਗਾ। ਅਸੀਂ ਉਹ ਪੰਜਾਬੀ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਅਸੀਂ। ਅਬਦਾਲੀ ਚੜ੍ਹ ਕੇ ਆਇਆ, ਫਰੰਗੀ ਚੜ੍ਹ ਕੇ ਆਏ, ਸਭ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਇੱਥੇ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਸਰਕਾਰ ਦਾ ਜਿੰਨਾ ਜ਼ੋਰ ਆ ਲਾ ਲਵੇ, ਸਾਡੇ ਜਿੰਨਾ ਜ਼ੋਰ ਅਸੀਂ ਲਾਵਾਂਗੇ ਜੀ।
ਭਾਈ ਸਾਹਿਬ, ਆਖਰ ਦੇ ਵਿੱਚ ਕੀ ਤੁਸੀਂ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੇ ਸਰਕਾਰ ਨੂੰ ਕੀ ਚੇਤਾਵਨੀ?
ਮੈਂ ਸਰਕਾਰ ਨੂੰ ਤਾਂ ਇਹੀ ਚੇਤਾਵਨੀ ਦਿੰਦਾ ਵੀ ਹਰਦੀਪ ਸਿੰਘ ਮੁੰਡੀਆਂ ਨੇ ਇੱਕ ਬਿਆਨ ਦਿੱਤਾ ਸੀ ਵੀ 164 ਪਿੰਡ ਮੇਰੇ ਕੋਲ ਪੰਚਾਇਤਾਂ ਆ ਗਈਆਂ 164 ਪਿੰਡਾਂ ਦੀਆਂ, ਵੀ ਉਹ ਕਹਿ ਗਈਆਂ ਵੀ ਇਹ ਜਿਹੜੀ ਪਾਲਿਸੀ ਆ ਸਾਡੇ ਪਿੰਡਾਂ 'ਚ ਕਰੋ। ਪਹਿਲਾਂ ਤਾਂ ਉਹ 164 ਪਿੰਡਾਂ ਦੀ ਪੰਚਾਇਤਾਂ ਦੀ ਜੋ ਸਾਡੇ ਨੰਬਰ ਦੇ ਸਕਦੇ ਆ ਅਖਬਾਰਾਂ 'ਚ, ਉਹ ਬੰਦਿਆਂ ਦੇ ਨੰਬਰ ਦੇਣ, ਨਾਂ ਦੇਣ, ਸਾਨੂੰ ਪਤਾ ਲੱਗ ਜਾਵੇ ਜਿਹੜੇ 'ਚ 164 ਪਿੰਡ ਤਿਆਰ ਆ ਉਹਨਾਂ ਦੇ ਵਿੱਚ ਪਾਲਿਸੀ ਆਪਦੀ ਉਹ ਚਲਾ ਲੈਣ, ਤੇ ਇਹ ਕਾਹਨੂੰ ਸਾਨੂੰ ਤੰਗ ਕਰਦੇ ਆ। ਨੰਬਰ 2, ਜਿਹੜਾ ਆਉਣ ਵਾਲਾ ਸਮਾਂ 30 ਨੂੰ ਦਾ ਸਾਡਾ ਟਰੈਕਟਰ ਮਾਰਚ ਆ, ਸਾਰੇ ਪੰਜਾਬ ਦੇ ਵਿੱਚ ਕਿਸਾਨ ਆਪਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਘਰ ਘਰ ਚੋਂ ਅਸੀਂ ਟਰੈਕਟਰ ਕੱਢ ਕੇ ਸਰਕਾਰ ਨੂੰ ਦੱਸਾਂਗੇ ਵੀ ਇਹ ਪਾਲਿਸੀ ਰੱਦ ਕਰਨੀ ਪਊਗੀ। ਆਉਣ ਵਾਲੇ ਸਮੇਂ ਜੋ ਵੀ ਸਾਰੀਆਂ ਜਥੇਬੰਦੀਆਂ ਪ੍ਰੋਗਰਾਮ ਦੇਣਗੀਆਂ, ਬਾਕੀ ਅਸੀਂ ਆਪਦੇ ਲੈਵਲ ਤੇ ਵੀ ਤੁਹਾਨੂੰ ਜਿਵੇਂ ਅਸੀਂ ਦੱਸਿਆ ਵੀ ਨੱਕ 'ਚ ਦਮ ਲਿਆ ਕੇ ਹਟਾਂਗੇ। ਤੇ ਉਹ ਗੱਲ ਨਹੀਂ ਹੈ, ਜਦੋਂ ਅਸੀਂ 70 ਕਰੋੜ ਦੀ ਆਬਾਦੀ ਚੋਂ 93% ਸਿਰ ਦੇ ਸਕਦੇ ਹਾਂ ਆਜ਼ਾਦੀ ਲਈ, ਹੁਣ ਤਾਂ ਅਸੀਂ ਆਪ ਖੁਦ ਹੀ ਮਰੇ ਹੋਏ ਹਾਂ, ਹੁਣ ਤਾਂ ਅਸੀਂ 100% ਸਿਰ ਦੇ ਦਿਆਂਗੇ, ਗੋਡੀਆਂ ਲਵਾ ਦਿਆਂਗੇ ਇਹਨਾਂ ਦੀਆਂ। ਪਰ ਇਹ ਭਰਾ ਮਾਰੂ ਜੰਗ ਕਰਾਉਣੀ ਚਾਹੁੰਦੇ ਆ। ਜਿਹੜੇ ਆਉਣਗੇ ਇੱਥੇ ਪੁਲਿਸ ਵਾਲੇ ਜਾਂ ਕੋਈ ਮੁਲਾਜ਼ਮ, ਉਹ ਵੀ ਸਾਡੇ ਸਿੱਖ ਭਰਾ ਹੀ ਆ। ਇਹ ਸੋਚ ਲਵੇ, ਇਹ ਦਿੱਲੀ ਵਾਲਿਆਂ ਦੇ ਹੱਥੀਂ ਚੜਿਆ ਹੋਇਆ। ਤੇ ਬਾਕੀ ਤਾਂ ਸਰਕਾਰਾਂ ਜਦੋਂ ਜਾਂਦੀਆਂ ਉਹਨਾਂ ਨੂੰ ਕਿਤੇ ਟਿਕਾਣਾ ਮਿਲ ਜਾਂਦਾ, ਇਹਨਾਂ ਨੂੰ ਕਿਤੇ ਟਿਕਾਣਾ ਵੀ ਨਹੀਂ ਮਿਲਣਾ। ਇਹਦਾ ਗਿੱਝਾ ਹੋਇਆ ਕੁਲਫੀ ਗਰਮਾ ਗਰਮ ਕਹਿਣ, ਉਹ ਕੁਲਫੀ ਗਰਮਾ ਗਰਮੀ ਆਪਦੀ ਚਲਾ ਲਵੇ, ਇਹ ਕੰਮ ਛੱਡ ਦੇਵੇ, ਨਹੀਂ ਤਾਂ ਫਿਰ ਇਹਦੀਆਂ ਗੋਡੀਆਂ ਲਵਾ ਕੇ ਹਟਾਂਗੇ। ਜੱਟਾਂ ਵਾਲੀ ਗੱਲ ਕਰਾਂਗੇ, ਬਸਦਿਆਂ ਨੂੰ ਬਾਹਣ ਨਹੀਂ ਹੋਣੇ।
ਭਾਜੀ, ਲਾਸਟ ਸਵਾਲ ਹੈ, ਇਹੋ ਜਿਹੇ ਬੋਰਡ ਜਿਹੜੇ ਆ ਹੋਰ ਵੀ ਪਿੰਡਾਂ 'ਚ, ਪੰਜਾਬ ਦੇ ਹੋਰ ਪਿੰਡਾਂ 'ਚ ਵੀ ਲੱਗ ਰਹੇ ਆ?
ਸਾਰੇ ਪਿੰਡਾਂ 'ਚ ਲੱਗਣਗੇ ਜੀ ਆਉਣ ਵਾਲੇ ਸਮੇਂ ਦੇ ਵਿੱਚ, ਜਿੱਥੇ ਜਿੱਥੇ ਜ਼ਮੀਨ ਆਉਂਦੀ ਹੈ ਉੱਥੇ ਵੀ। ਪਰ ਸਾਡੀ ਬਾਕੀ ਪਿੰਡਾਂ ਨਾਲ ਵੀ ਗੱਲ ਹੋਈ ਹੈ, ਜਿਨ੍ਹਾਂ ਦੀ ਨਹੀਂ ਵੀ ਜ਼ਮੀਨ ਆਉਂਦੀ ਉਹ ਵੀ ਕਿਸਾਨੀ ਤੌਰ ਤੇ ਇਹ ਬੋਰਡ ਲਾਉਣਗੇ, ਤਾਂ ਜੇ ਕੋਈ ਸਰਕਾਰ ਇਹ ਅੱਗੇ ਕਦਮ ਨਾ ਚੱਕ ਸਕੇ, ਕਿਸਾਨ ਵਿਰੋਧੀ ਕੋਈ ਵੀ ਨੀਤੀ ਅਪਣਾ ਨਾ ਸਕੇ।
ਇੱਕ ਸਿੱਧੂ ਸਾਹਿਬ, ਇੱਕ ਹੋਰ ਗੱਲ ਸੀ।
ਤਾਂ ਇਹ ਸੀ।
ਹੁਣ ਜੀ ਸਰਕਾਰ ਬੈਕਫੁੱਟ ਤੇ ਆ ਗਈ ਆ, ਉਹਨਾਂ ਨੂੰ ਪਤਾ ਕਿਸਾਨ ਅੰਦੋਲਨ ਬਹੁਤ ਵੱਡਾ। ਉਹਨਾਂ ਨੇ ਕੁਛ ਆਪਣੇ ਨਾ ਚਮਚੇ ਲੈਵਲ ਦੇ ਬੰਦੇ ਪਿੰਡਾਂ 'ਚ ਵਾੜ ਦਿੱਤੇ ਆ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਦੋ ਫੜ ਕਰੋ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਦੱਸਣਾ ਚਾਹੁੰਦਾ ਵੀ ਅਸੀਂ ਚਾਰੇ ਪੰਜੇ ਪਿੰਡ ਇੱਕ ਆ, ਸਾਡੇ 'ਚ ਕੋਈ ਵੀ ਵਖਰੇਵਾਂ ਨਹੀਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡੀ ਜ਼ਮੀਨ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ, ਗੁੰਡਾਗਰਦੀ ਚੱਕ ਦੇ
ਤਾਂ ਇਹ ਸੀਗੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਜਿਨ੍ਹਾਂ ਦੇ ਵੱਲੋਂ ਇਹ ਬੋਰਡ ਜਿਹੜੇ ਆ ਉਹ ਲਗਾ ਦਿੱਤੇ ਗਏ ਆ, ਔਰ ਬਾਕੀ ਪਿੰਡਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸੇ ਤਰੀਕੇ ਦੇ ਨਾਲ ਹੀ ਇਹਨਾਂ ਦੇ ਨਾਲ ਕੀਤਾ ਜਾਵੇ, ਤਾਂ ਜੋ ਇਹਨਾਂ ਤੇ ਪ੍ਰੈਸ਼ਰ ਕ੍ਰੀਏਟ ਹੋ ਕੇ ਇਹ ਲੈਂਡ ਸਕੀਮ ਜਿਹੜੀ ਹੈ, ਲੈਂਡ ਪੂਲਿੰਗ ਸਕੀਮ, ਇਹ ਰੱਦ ਕਰਵਾਈ ਜਾ ਸਕੇ। ਔਰ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਦੇ ਐਮਐਲਏ ਮੰਤਰੀਆਂ ਦੇ ਮਗਰ ਵੀ ਹੋ ਕੇ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਵਿਰੋਧ ਜਿਹੜਾ ਕਰਾਂਗੇ, ਔਰ ਹਰ ਤਰੀਕੇ ਦਾ ਉਹ ਵਿਰੋਧ ਕਰਾਂਗੇ ਜਿਹਦੇ ਨਾਲ ਸਰਕਾਰ ਤੋਂ ਇਹ ਪਾਲਿਸੀ ਜਿਹੜੀ ਆ ਉਹ ਰੱਦ ਕਰਵਾਈ ਜਾ ਸਕੇ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad TV, Jagraon.